ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਸਾਰੇ ਵਧੀਆ ਹੋਵਾਂਗੇ, ਠੀਕ ਹੋਵਾਂਗੇ। ਠੀਕ ਹੈ, ਅੱਜ ਦਾ ਵਲੋਗ ਸਾਡਾ ਪਤਾ ਕੀ ਬਣੂਗਾ? ਸਾਨੂੰ ਕੁੱਕਰ ਹੀ ਨਹੀਂ ਚਲਾਉਣਾ ਆਉਂਦਾ, ਨਾ ਸੁਮਨ ਨੂੰ ਨਾ ਮੈਨੂੰ। ਤੁਹਾਨੂੰ ਦੱਸਦੇ ਆ ਵੀ ਅਸੀਂ ਕਿਵੇਂ ਕੁੱਕਰ ਚਲਾਉਂਦੇ ਆ। ਵੇਖਿਓ, ਸੀਟੀ ਨਹੀਂ ਵੱਜਦੀ, ਐਵੇਂ ਸੀਟੀ ਮਰਵਾਉਣੀ। ਸਾਨੂੰ ਕੁੱਕਰ ਚੜਦਾ ਹੀ ਨਹੀਂ ਆਉਂਦਾ। ਹੱਸ ਰਹੀ ਹੈ ਸੁਮਨ। ਕੁੱਕਰ ਹੀ ਨਹੀਂ ਚੜਨਾ ਆਉਂਦਾ ਹੈਗਾ। ਸਾਰਾ ਗੈਸ ਬਲ ਜਾਂਦਾ, ਸੀਟੀ ਮਾਰਨ ਲੱਗ ਕਰਦਾ, ਹਵਾ ਲੈ ਲੈ ਕੇ ਸੀਟੀ ਮਾਰਦਾ ਹੈਗਾ। ਤੁਸੀਂ ਸੋਚਿਆ ਨਹੀਂ ਆਪਾਂ ਕੀ ਬਣਾ ਰੱਖ ਬਣਾਈ ਜਾਂਦੇ ਹਾਂ। ਸੁਮਨ ਨੇ ਸੋਚਿਆ ਵੀ ਜਲਦੀ ਬਣ ਜੂਗੀ ਦਾਲ ਚੌਲ, ਜਲਦੀ ਬਣ ਜਾਣਗੇ ਦਾਲ ਵਾਲੇ ਚੌਲ, ਪਰ ਇਹ ਨਹੀਂ ਪਤਾ ਵੀ ਕੁੱਕਰ ਸੀਟੀ ਨਹੀਂ ਮਾਰੀ ਜਾਂਦਾ। ਕੁਛ ਵੀ ਨਹੀਂ ਬਣਾਉਣਾ ਹੈਗਾ। ਹੁਣ ਡਰ ਲੱਗ ਰਿਹਾ। ਚਲੋ ਦੇਖਦੇ ਆਂ ਦਾਲ ਆਪਣੀ ਬਣੀ ਕਿ ਨਹੀਂ। ਦਿਖਾਣੇ ਆ ਅਸੀਂ ਤੁਹਾਨੂੰ ਕੁੱਕਰ, ਪਰ ਡਰ ਮੈਨੂੰ ਫਿਰ ਵੀ ਲੱਗੀ ਜਾਂਦਾ। ਸੀਟੀ ਨਾ ਮਾਰਦੀ ਐਵੇਂ ਨੀ ਪਿਓ।
ਐਵੇਂ ਧਰ ਲੈ ਬਿਨਾਂ ਸੀਟੀ ਤੋਂ ਤਾਂ ਬਣਦਾ ਰਹਿੰਦੀ ਵਿੱਚ।
ਸਾਨੂੰ ਖੋਲਣਾ ਵੀ ਨਹੀਂ ਆਉਂਦਾ ਕੁੱਕਰ। ਆ ਵੇਖੋ,
ਖੋਲ ਕੇ ਧਰ ਦੇ, ਢੱਕਣ ਨਾ ਰੱਖ ਦੇ, ਕਿਵੇਂ ਬਣ ਜੂਗੀ।
ਓਹੋ ਰੁਕ ਜਾ ਬਾਬਾ। ਦਾਲ ਹਜੇ ਕੱਚੀ ਪਈ ਹੈ, ਠੀਕ ਹੈ। ਤੇ ਕੀ ਕਰੀਏ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ, ਸੁਮਨ ਨੂੰ ਨਾ ਮੈਨੂੰ, ਜਦ ਕਦੇ ਬਣਾਇਆ ਹੀ ਨਹੀਂ। ਹੁਣ ਆਪਾਂ ਜੜ ਕੇ ਦੇਖਦੇ ਆਂ। ਵਾਹਿਗੁਰੂ ਸਤਨਾਮ ਕਰੇ ਤਾਂ। ਜ਼ੋਰ ਲੱਗ ਗਿਆ ਸਾਰਾ। ਹੁਣ ਆਪਾਂ ਜੜਤਾ, ਚਲੋ ਦੇਖਦੇ ਆਂ ਬੱਕਰੀ ਬਣਾ ਕੇ ਕਿਵੇਂ ਬਣਦੇ ਆ, ਸੀਟੀ ਮਾਰਦਾ ਕਿ ਨਹੀਂ।
ਨੱਚਾਂਗੇ।
ਸੁਮਨ ਨੂੰ ਪਤਾ ਨਹੀਂ ਆਪਾਂ ਵਲੋਗ ਬਣਾਈ ਜਾਂਦੇ ਆ। ਚੌਲ ਹੁਣ ਬਣਾ ਕੇ ਆਪਣੀ ਹਾਂ ਤੇ ਦਾਲ ਨੂੰ ਤੜਕਾ ਲਾਣਾ। ਪੁੱਤ ਖੁੱਲੇ ਆ ਜਾ, ਆ ਜਾ। ਉਹ ਕੋਈ ਨਹੀਂ, ਅੱਗੇ ਖੜੇ ਆ ਜਾ। ਸੌ ਲੱਗੇ ਬਾਬਾ ਬੋਲੀ ਜਾਂਦਾ ਯਾਰ। ਆਪਾਂ ਤੜਕਾ ਲਾਵਾਂਗੇ ਦਾਲ ਨੂੰ ਹੁਣ। ਚੱਲੇ ਆ ਜਾ, ਆ ਜਾ। ਲਾਡੀ ਕਿੱਧਰ ਚੱਲਿਆ ਆ?
ਲਾਡੀ ਦਾ ਵਿਆਹ ਹੋ ਗਿਆ, ਲਾਡੀ ਦਾ ਵਿਆਹ ਹੋ ਗਿਆ, ਲਾਡੀ ਦਾ ਵਿਆਹ ਹੋ ਗਿਆ, ਲਾਡੀ ਦਾ ਵਿਆਹ ਹੋ ਗਿਆ। ਨਵੀਂ ਭਾਬੀ ਆਵੇਗੀ, ਹਮ तो नाचेंगे, ਹਮਾਰੀ ਭਾਬੀ।
ਉਧਰ ਵੇਖੋ ਲਾਡੀ ਤੇ ਸੁਮਨ ਵੇਖੋ।
ਓਏ ਮੇਰੇ ਵੱਜ ਗਿਆ ਯਾਰ।
ਲਾਡੀ ਹੁੰਦੇ ਟੋਕਦਾ ਟੋਕਦਾ ਲਾਡੀ ਦੇ ਵੱਜ। ਦਾਲ ਨੂੰ ਤੜਕਾ ਲਾਣਾ ਤਾਂ ਕੋਈ ਪਤਾ ਨਹੀਂ। ਉਹ ਵੇਖਿਓ ਘਿਓ ਕਿੱਥੇ ਰੱਖ ਗਈ, ਕੁੱਕਰ ਅੰਦਰ ਪਿਆ ਸਿਲੰਡਰ ਤੇ, ਅੱਗ ਮੱਚ ਰਹੀ ਹੈ ਤੇ ਉਹ ਵੇਲੋ ਭੈਣ ਭਰਾ ਕੀ ਕਰ ਰਹੇ ਹੈਗੇ।
ਸੌਰੀ ਵੀਰੇ, ਸੌਰੀ ਵੀਰੇ, ਸੌਰੀ ਵੀਰੇ।
ਹੈ ਯਾਰ ਵੇਖਿਓ, ਆਪਾਂ ਨੂੰ ਅੱਗ ਕਿੰਨੀ ਚੰਗੀ ਲੱਗਦੀ ਹੈ ਵੀ ਆਪਾਂ ਸੇਕਦੇ ਹੈਗੇ ਆ, ਬਹੁਤ ਵਧੀਆ ਲੱਗਦੀ ਹੈਗੀ, ਬਲਦੀ ਕਿੰਨੀ ਸੋਹਣੀ ਲੱਗ ਰਹੀ ਹੈ। ਇੱਕ ਬੋਲਿਆ ਨਹੀਂ ਜਾਂਦਾ, ਬੁਖਾਰ ਹੋ ਰਿਹਾ। ਦੂਜੀ ਗੱਲ ਯਾਰ, ਆਪਾਂ ਸ਼ਾਮ ਦਾ ਟਾਈਮ ਹੈ, ਵਾਹਿਗੁਰੂ ਸੁੱਖ ਰੱਖੇ ਪਰਮਾਤਮਾ। ਹਾਂ, ਉਰੇ ਪਈ ਹੋਣੀ, ਮੈਨੂੰ ਕੀ ਪਤਾ। ਤੇ ਯਾਰ ਜਦੋਂ ਬੰਦਾ ਮਰ ਜਾਂਦਾ ਵੇਖ ਲੈ, ਇਹੀ ਅੱਗ 'ਚ ਜਲਾਉਂਦੇ ਤੇ ਆਪਾਂ ਨੂੰ ਜਮਾਂ ਹੀ ਦਰਦ ਨਹੀਂ ਹੁੰਦਾ ਵੇਖ ਲੈ। ਤੇ ਹੁਣ ਆਪਾਂ ਇੰਨਾ ਕੁ ਹੱਥ ਰੱਖਦੇ ਆ, ਕਿੰਨਾ ਸੇਕਾ ਲੱਗਦਾ। ਠੀਕ ਹੈ, ਇੱਕ ਪਾਣੀ ਬਿਨਾਂ ਅੱਗ ਬਿਨਾਂ ਬੰਦੇ ਦਾ ਕੋਈ ਹਾਲ ਨਹੀਂ, ਜੀਣਾ ਹਰਾਮ ਹੈ। ਕਿੰਨੀ ਮਸਤ ਲੱਗ ਰਹੀ ਹੈ। ਇਸ ਅੱਗ 'ਚ ਹੀ, ਇਸ ਲੱਕੜਾਂ 'ਚ ਹੀ ਆਪਾਂ ਜਲ ਜਾਣਾ, ਐਵੇਂ ਮੇਰੀ ਮੇਰੀ ਕਰਦੇ ਆ, ਪਤਾ ਨਹੀਂ ਕਦੋਂ ਖਾਕ ਦੀ ਢੇਰੀ ਹੋ ਜਾਣਾ। ਤੇ ਆਪਣੀ ਹੁਣ ਦਾਲ ਬਣ ਗਈ। ਆਹ ਵੇਖਿਓ ਯਾਰ, ਉਹ ਹਜੇ ਵੀ ਸੀਟੀਆਂ ਮਾਰੀ, ਉਹ ਹਜੇ ਵੀ ਸੀਟੀਆਂ ਮਾਰਨ ਲੱਗਿਆ ਖੜਿਆ। ਦੇਖੋ ਸੁਮਨ ਨੂੰ ਵੇਖ ਵੇਖ ਕੇ ਸੀਟੀਆਂ ਮਾਰ।
ਮੈਨੂੰ ਵੇਖ ਵੇਖ
ਸੁਮਨ ਕਹਿੰਦੀ ਮੈਨੂੰ ਵੇਖ ਵੇਖ ਕੇ ਸੀਟੀਆਂ ਮਾਰਦਾ। ਸਹੀ ਗੱਲ ਆ, ਸੁਮਨ ਜਦ ਤੂੰ ਕੋਲ ਆ ਜਦੋਂ ਸੀਟੀਆਂ ਮਾਰਦਾ ਹੈਗਾ। ਹੁਣ ਆਪਾਂ ਦਾਲ ਨੂੰ ਤੜਕਾ ਲਾਉਣ ਲੱਗੇ ਆ। ਆਹ ਹਰੀ ਮਿਰਚ, ਪਿਆਜ਼, ਗੰਢੇ, ਲਸਣ ਤੇ ਕਹਿੰਦੇ ਅੱਧ ਕਰਨੀ ਪਾਣੀ, ਹੋਰ ਧਨੀਆ ਪਾਵਾਂਗੇ ਤੇ ਦਾਲ ਨਾਲ ਅੱਜ ਚੌਲ ਖਾਵਾਂਗੇ ਆਪਾਂ। ਠੀਕ ਹੈ, ਤੇ ਤੁਹਾਨੂੰ ਪਤਾ ਹੀ ਹੈ ਸੁਮਨ ਕੁੱਕਰ ਨਹੀਂ ਚਲਾਉਣਾ ਆਉਂਦਾ, ਮੈਨੂੰ ਵੀ ਨਹੀਂ ਚਲਾਉਣਾ ਆਉਂਦਾ। ਵੇਖੋ ਤੇ ਦਾਲ ਕਿੰਨੀ ਬਾਹਰ ਆਈ ਪਈ ਹੈਗੀ। ਮੋਟੇ ਦਿਮਾਗ ਵਾਲੀ ਵੱਲ ਸਿੱਖ ਲੈਗਾ, ਸਹੁਰੇ ਤੇ ਜਾ ਕੇ ਕੀ ਕਰੇਂਗੇ।
ਆਪਾਂ ਸਰ ਜਾਣਾ।
ਲਓ ਜੀ, ਅੱਜ ਦਾ ਵਲੋਗ ਤੁਹਾਡਾ ਪਤਾ, ਸਾਡਾ ਵਲੋਗ ਪਤਾ ਕਿਉਂ ਹੋਗਾ? ਸੁਮਨ ਨੇ ਸਹੁਰਿਆਂ ਤੇ ਨਹੀਂ ਜਾਣਾ, ਉਹ ਤਾਂ ਉੱਥੇ ਜਾ ਕੇ ਪਤਾ ਲੱਗਦਾ ਭਾਈ। ਚਲੋ ਹੁਣ ਆਪਾਂ ਦਾਲ ਨੂੰ ਤੜਕਾ ਲਾ ਲਈਏ। ਬਣਾਈ ਤਾਂ ਸਿਲੰਡਰ ਤੇ ਸੀਗੀ ਆਪਾਂ ਦਾਲ, ਠੀਕ ਹੈ। ਤੇ ਰੋਟੀਆਂ ਵੀ ਆਪਾਂ ਇੱਥੇ ਬਣਾਉਣੇ ਆ। ਤੇ ਆ ਵੇਖੋ ਸੁਮਨ ਹੁਣ ਤੜਕਾ ਲਾਉਣ ਲੱਗੀ ਹੈ ਦਾਲ ਨੂੰ। ਮੈਂ ਪਤਾ ਕਿਉਂ ਵਲੋਗ ਬਣਾਈ ਜਾਂਦੀ ਹਾਂ, ਮੈਂ ਤੁਹਾਨੂੰ ਦਿਖਾਉਂਗੀ ਸੁਮਨ ਕੁੱਕਰ ਕਿਵੇਂ ਖੋਲਦੀ ਹੈ। ਮੂੰਹ ਚ ਉਹਨੇ ਗੂੰ ਪਾ ਰੱਖਿਆ ਹੈਗਾ, ਕਿੰਨਾ ਟਾਈਮ ਹੋ ਗਿਆ ਚੂਸੀ ਜਾਂਦੀ ਹੈ।
ਤੂੰ ਖਾ ਗਈ ਹੈ।
ਬਣਾ ਖਾ ਬੁਬਲਾ ਬੁਲਬੁਲਾ ਜਿਹਾ ਬਣਾ ਖਾ।
ਗੰਦਾ ਹੀ ਚਿਊਇੰਗਮ ਵੀ ਗੰਦੀ ਹੈ।
ਭਾਈ ਅਸੀਂ ਇਸ ਤਰੀਕੇ ਦਾਲ ਧਰਦੇ ਹੈਗੇ, ਤੁਸੀਂ ਦੱਸਿਓ ਤੁਸੀਂ ਕਿਵੇਂ ਬਣਾਉਂਦੇ ਹੋ। ਪਹਿਲਾਂ ਤਾਂ ਮੈਂ ਐਵੇਂ ਬਣਾਉਂਦੀ ਸੀ, ਮੈਂ ਸਾਰਾ ਕੁਝ ਦਾਲ ਦੇ ਵਿੱਚ ਪਾ ਦਿੰਦੀ ਹੁੰਦੀ ਸੀ, ਤੜਕਾ ਨਹੀਂ ਲਾਉਂਦੀ ਸੀ, ਉੱਪਰੋਂ ਘਿਓ ਪਾ ਦਿੰਦੀ ਸੀ। ਸੁਮਨ ਦਾਲ ਪਹਿਲਾਂ ਬਣਾਉਂਦੀ, ਫਿਰ ਤੜਕਾ ਲਾਉਂਦੀ ਹੈ, ਫਿਰ ਦਾਲ ਵਿੱਚ ਪਾਉਂਦੀ ਹੈ। ਹਾਂ ਨਾ ਬੱਲੂ, ਤੇਰੇ ਵੱਸ ਦਾ ਰੋਗ ਹੈ ਨਹੀਂ।
ਹੈ ਨੀ ਗਾ।
ਨਹੀਂ ਜੀ ਨਹੀਂ, ਟੇਢਾ ਕਰਕੇ ਲਾ ਤੇਰੇ ਬਾਪੂ ਨੂੰ। ਹਾਂ, ਘੁਮਾ ਕੇ ਘੁਮਾ ਕੇ ਟੇਢਾ ਕਰਕੇ।
ਹਾਂ, ਤੋੜ ਵੀ ਦੇਣਾ।
ਦੇਖੋ ਸੁਮਨ, ਦੇਖੋ ਸੁਮਨ ਦਾ ਸਟਾਈਲ। ਲੈ ਲੈ ਲੈ, ਕਹਿ ਦੇ ਬਸ ਨਹੀਂ ਖੁੱਲਦਾ।
ਨਹੀਂ ਖੁੱਲਦਾ, ਕਹੀਏ ਨਹੀਂ ਨਹੀਂ ਖੁੱਲਦਾ।
ਹੋਰ ਤੇ ਮੈਂ ਖੋਲਾਂ। ਕੀ ਕਰਤਾ ਸੁਮਨ ਨੇ? ਰਬੜ ਅੱਡ ਲਾ। ਓਏ ਤੇਰੀ ਵਿੱਚ ਪਾਣਾ ਹੋਣਾ। ਅਜੇ ਦਾਲ ਕੱਚੀ ਅਜੇ ਹੈ। ਪਾਣੀ ਵੇਖੋ ਸੁਮਨ ਨੇ ਦਾਲ 'ਚ ਕਿੰਨਾ ਪਾਇਆ ਹੈ। ਦਿਖਾਈ ਦਾਲ ਬਣੀ ਕਿ ਨਹੀਂ ਬਣੀ?
ਯਾਰ, ਇਹ ਤਾਂ ਲਾਪੇ ਗੁਲ ਪਈ ਵਿੱਚ।
ਅੱਛਾ ਠੀਕ। ਤੇ ਆ ਵੇਖੋ ਤੜਕਾ ਮੈਂ ਲਾਉਣ ਲੱਗੀ ਆ ਸੁਮਨ। ਚਲੋ ਭਾਈ, ਤੁਹਾਨੂੰ ਤੁਸੀਂ ਦੱਸਿਓ ਕਮੈਂਟਾਂ ਲਾਈਕ 'ਚ ਵੀ ਕਿਵੇਂ ਤੁਸੀਂ ਦਾਲ ਬਣਾਉਂਦੇ ਹੋ।
ਕਮੈਂਟਾਂ ਚ ਲਾਈ ਸੀ।
<laughs> ਨਹੀਂ, ਸੌਰੀ, ਤੇ ਚੇਤਾ ਭੁੱਲ ਗਿਆ, ਕੰਫਿਊਜ਼ ਹੋ ਗਈ ਮੈਂ। ਹੁਣ ਮੈਂ ਦਾਲ ਤਿਆਰ ਕਰਦੇ ਆ ਭਾਈ। ਸੁਮਨ ਨੇ ਤਾਂ ਤੁਹਾਨੂੰ ਦਿਖਾਤਾ ਕਿਵੇਂ ਬਣਾਉਂਦੀ ਸੁਮਨ ਦਾਲ। ਆਪਾਂ ਇੰਨਾ ਕੁ ਪਾਉਣ ਲੱਗੇ ਮਸਾਲਾ। ਹਾਂ
ਚੱਲ ਦੇ
ਚਲ ਦੇਖ ਲੂੰਗੀ। ਮਿਰਚਾਂ ਥੋੜੀ ਪਾਈ ਹੈ ਨਾ, ਤਾਂ ਹੀ ਕਰਾਰੀ ਬਣੂਗੀ।
ਕੋਈ ਨਹੀਂ,
ਇੱਕ ਚਮਚ ਮਿਰਚਾਂ ਦਾ,
ਮੱਟੇ ਪਾ ਮਾ ਚੱਲੀ।
ਹਲਦੀ, ਨਮਕ ਪਾਇਆ ਯਾਰ?
ਹਾਂ, ਨਮਕ ਪਾਇਆ ਮੈਂ,
ਹਲਦੀ ਵੀ ਪਾਈ ਸੀ ਤੂੰ ਤਾਂ ਨਾ।
ਹਲਦੀ ਪਾਈ ਹੈ, ਬਸ ਮਸਾਲਾ ਤੇ ਮਿਰਚਾਂ।
ਆਪਾਂ ਹਲਦੀ ਜ਼ਿਆਦਾ ਪਾਤੀ ਯਾਰ, ਮੈਂ ਤਾਂ ਹਲਦੀ ਜ਼ਿਆਦਾ ਪਾਤੀ ਆ। ਵੇਖਿਓ ਕਿ ਮਿਰਚਾਂ ਹੋਰ ਪਾਣੇ ਤਾਂ ਹੀ ਟੇਸਟ ਬਣੂਗੀ। ਆ ਵੇਖੋ, ਐਵੇਂ ਹੋ ਗਈ ਰਿੱਝ ਕੇ ਤਿਆਰ। ਐਵੇਂ ਜੀ ਕਰਦਾ ਰੋਟੀ ਖਾ ਲਈਏ। ਹਾਂ ਦੇਖਿਓ। ਹਾਂਜੀ, ਤੇ ਆ ਵੇਖਿਓ ਚੰਦਰਮਾ ਕਿੰਨਾ ਸੋਹਣਾ ਚੜਿਆ, ਦੇਖ ਰਿਹਾ ਨਾ ਛੋਟਾ ਜਿਹਾ, ਉਹ ਵੇਖਿਓ। ਐਤਕਾ ਬਹੁਤ ਸਿੱਧਾ ਚੜਿਆ ਚੰਦਰਮਾ, ਬਹੁਤ ਸੋਹਣਾ ਚੜਿਆ ਚੰਦ। ਠੀਕ ਹੈ। ਤੇ ਸੋ ਐਤਕੀ ਮੈਨੂੰ ਲੱਗਦਾ ਵਧੀਆ ਦੋ ਹਜ਼ਾਰ ਪੱਚੀ ਹੈਗਾ। ਜਿਹੜਾ ਵਕਤ ਟੱਪ ਗਿਆ ਟੱਪ ਗਿਆ, ਬਾਕੀ ਆਉਣ ਵਾਲਾ ਸਮਾਂ ਬਹੁਤ ਵਧੀਆ ਹੈ। ਕਿ ਬਹੁਤ ਸੋਹਣਾ ਚੜਿਆ ਚੰਦ, ਜਮਾਂ ਬਿਲਕੁਲ ਵੀ ਟੇਢਾ ਹੈ ਨਹੀਂ, ਬਹੁਤ ਸੋਹਣਾ ਲੱਗ ਰਿਹਾ। ਦੱਸਿਓ ਕਮੈਂਟਾਂ 'ਚ, ਲਾਈਕ ਸ਼ੇਅਰ ਜ਼ਰੂਰ ਕਰਿਓ ਵੀ ਤੁਹਾਨੂੰ ਕਿਵੇਂ ਲੱਗ ਰਿਹਾ। ਬਹੁਤ ਖੁਸ਼ੀ ਹੈ। ਕਹਿੰਦੇ ਨਾਲੇ ਐਤਕੀ ਕੁੰਭ ਵਾਲੀ ਰਾਸ਼ੀ, ਤੁਲਾ ਰਾਸ਼ੀ, ਹੋਰ ਦੋ ਤਿੰਨ ਰਾਸ਼ੀਆਂ ਕਹਿੰਦੇ ਬਹੁਤ ਵਧੀਆ ਐਤਕੀ ਆਉਣ ਵਾਲੇ ਸਾਲ 'ਚ ਬਹੁਤ ਵਧੀਆ। ਮੇਰਾ ਫੋਨ ਹਿਲਦਾ ਰਹਿੰਦਾ, ਖਰੇ ਹੱਥ ਹਿਲਦਾ। ਤੇ ਆਪਾਂ ਬਣਾ ਕੇ ਚਾਵਲ ਦਾਲ ਰੈਡੀ ਕਰਤੇ ਤੇ ਖਾਣ ਵੀ ਲੱਗੇ ਆ। ਆਹ ਵੇਖੋ ਕਿਵੇਂ ਲੱਗੇ ਪਏ ਆ। ਦੇਖੋ ਕਿਵੇਂ ਵੇਖੇ ਨਹੀਂ ਹੁੰਦੇ ਚਾਵਲ।
ਆਇਆ ਬਈ, ਖਾ ਲੋ।
ਆਏ ਓਏ ਰੱਬਾ,
ਹਾਂ, ਹੁਣ ਕੀ ਹੋ ਗਿਆ?
ਲੱਛਣ ਲੱਛਣ
ਪਾਣੀ ਦੇ, ਪਾਣੀ ਦੇ, ਭੈਣ ਚੋ ਪਾਣੀ ਦੇ।
ਕੁਛ ਲੱਛਣ ਜ਼ਿਆਦੇ ਯਾਰ ਭਾਈ,
ਨਾ ਮਿਰਚਾਂ ਨਾ ਕੁਛ।
ਕੁਛ ਵੀ ਹੈ ਨਹੀਂ।
ਆਏ ਓਏ,
ਤੇ ਆਪਾਂ ਨਾਲ ਦਾਲ ਵੀ ਰੱਖੀ ਹੈ। ਸੁਮਨ ਕੁਛ ਬੋਲਦੇ ਪੁੱਤ, ਤੂੰ ਸਪੋਰਟ ਕਰਤੀ ਕਰ।
ਚਾਵਲ ਖਾ ਲਓ। ਮੇਰੀ ਮੰਮੀ ਨੂੰ ਵੱਧ ਤੋਂ ਵੱਧ ਸਪੋਰਟ ਕਰੋ।
ਹਾਂ
ਜਿੰਨਾ ਪਿਆਰ ਮਿਲ ਰਿਹਾ ਇੰਸਟਾ ਤੇ, ਉਹਨਾਂ YouTube ਤੇ ਫੇਸਬੁੱਕ ਤੇ ਦੋ।
ਕਰੀ ਖੜੇ ਨੇ।
ਇਹ ਤਾਂ ਸਾਡਾ ਇਵੇਂ ਹੀ ਕਰਦਾ ਸਟਾਈਲ ਦੇਖੋ।
ਠੀਕ ਹੈ। ਤੇ ਆਪਾਂ ਤੁਸੀਂ ਦੱਸੋਗੇ ਨਾ ਵੀ ਐਵੇਂ ਨਵੀਂ ਨਵੀਂ ਕੋਈ ਮਤਲਬ ਰੈਸਪੀ ਤੇ ਬਣਾ ਕੇ ਤੁਸੀਂ ਵਲੋਗ ਬਣਾਇਆ ਕਰੋ, ਫਿਰ ਆਪਾਂ ਉਵੇਂ ਬਣਾਇਆ ਕਰਾਂਗੇ।
ਅਸੀਂ ਤਿੰਨੋਂ ਹੀ ਫੇਵਰਟ ਆ ਬਸ ਸਾਨੂੰ ਹੈਗੀ ਆ, ਡੈਡੀ ਨਹੀਂ ਖਾਂਦਾ ਮੇਰਾ।
ਡੈਡ ਡੂਡੀ ਨਹੀਂ ਖਾਂਦਾ ਸੀ। ਵਿਅਕਤੀ ਨੇ ਲੱਗੇ ਕਿਵੇਂ ਬੈਠੇ, ਕਿਵੇਂ ਕਦੇ ਚਾਵਲ ਨਹੀਂ ਵੇਖੇ ਹੁੰਦੇ। ਠੀਕ ਹੈ, ਇੱਧਰ ਇੱਧਰ ਚਾਵਲ ਮੂੰਹ 'ਚ ਚਮਚਾ ਪਾਵੇਂ, ਸੁਮਨ ਦੇ ਮੂੰਹ 'ਚ ਪਾ ਦੇ, ਪਤਾ ਹੀ ਨਹੀਂ ਲੱਗਣਾ। ਠੀਕ ਹੈ।